ਸਾਨੂੰ ਜਿੱਦਾਂ ਪਤਾ ਲੱਗ ਰਿਹਾ ਕਿ ਕੁਝ ਬਾਹਰੀ ਤਾਕਤਾਂ ਜਿਹੜੀਆਂ ਉਹ ਇਸ ਸਥਾਨ ਤੇ ਆ ਕੇ ਗਲਤ ਢੰਗ ਦੇ ਨਾਲ ਕੋਈ ਗਲਤ ਹਰਕਤਾਂ ਜਿਹੜੀਆਂ ਉਹ ਕਰਨ ਦੀਆਂ ਖਬਰਾਂ ਸਾਨੂੰ ਮਿਲ ਰਹੀਆਂ। ਇਹਦੇ ਲਈ ਅਸੀਂ ਉਹਨਾਂ ਬਾਹਰੀ ਤਾਕਤਾਂ ਨੂੰ, ਉਹਨਾਂ ਨੂੰ ਅੱਜ ਗੁਰੂ ਘਰ ਤੋਂ ਖੜਿਆਂ ਹੋ ਕੇ ਇਹ ਬੇਨਤੀ ਕਰਦੇ ਆ, ਚੇਤਾਵਨੀ ਤੇ ਨਹੀਂ ਕਹਿ ਸਕਦੇ, ਇਹ ਬੇਨਤੀ ਕਰਦੇ ਆ ਕਿ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆਓ। ਇਹ ਗੁਰੂ ਘਰ ਜਿਹੜਾ ਹੈ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਚਰਨ ਛੋਹ ਧਰਤੀ ਚਰਨ ਗੰਗਾ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਜਿਹੜਾ ਇੱਕ ਗੁਰੂ ਦੇ ਭਵਨ ਦਾ ਲੈਂਟਰ ਪਿਆ, ਪੈਂਤੀ ਫੁੱਟ ਚੌੜਾ, ਇੱਕ ਸੌ ਪੰਤਾਲੀ ਫੁੱਟ ਲੰਬਾ, ਨੌਂ ਕਮਰੇ ਸਮੇਤ ਬਰਾਂਡਾ। ਅੱਜ ਇਹ ਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਹੋਈ। ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ, ਉੱਥੇ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤ ਜਿਹੜੀ ਹੈ ਪੂਰੇ ਵਰਲਡ ਦੇ ਵਿੱਚ, ਜਿਨ੍ਹਾਂ ਨੇ ਆਪਣੇ ਦਸਾਂ ਨੋਹਾਂ ਦੀ ਕਿਰਤ ਵਿੱਚੋਂ ਇਹਨਾਂ ਭਵਨਾਂ ਲਈ ਆਪਣੀ ਸੇਵਾ ਭੇਜੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਉਹ ਪਰਿਵਾਰ ਦਿਨ ਦੁੱਗਣੇ ਰਾਤ ਚੌਗਣੀ ਤਰੱਕੀ ਬਖਸ਼ਣ, ਤਰੱਕੀ ਕਰਨ। ਔਰ ਇੱਥੋਂ ਦੇ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਸੁਰਿੰਦਰ ਦਾਸ ਜੀ, ਜਿਹੜੇ ਦਿਨ ਰਾਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ, ਭਾਰਤ ਦੇ ਅੰਦਰ ਘੁੰਮ ਘੁੰਮ ਕੇ ਸੰਗਤਾਂ ਨੂੰ ਗੁਰੂ ਰਵਿਦਾਸ ਦੇ ਲੜ ਨਾਲ ਜੋੜਦੇ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾਲ ਜੋੜਦੇ ਨੇ। ਔਰ ਸਾਡੇ ਆਲ ਇੰਡੀਆ ਆਦਿ ਧਰਮ ਦੇ ਪ੍ਰਧਾਨ ਬੀਬੀ ਕਮਲੇਸ਼, ਚੇਅਰਮੈਨ ਸਾਹਿਬ, ਚੇਅਰਮੈਨ ਕਮਲੇਸ਼ ਕੌਰ ਜੀ ਢੇੜਾ ਢੇੜਾ ਜੀ, ਜਿਨ੍ਹਾਂ ਦੇ ਅਸ਼ੀਰਵਾਦ ਸਦਕਾ, ਉਹਨਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸੰਗਤ ਜਿਹੜੀ ਹੈ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਇੱਥੇ ਸੇਵਾ ਜਿਹੜੀ ਆਰੰਭੀ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਔਰ ਅੱਜ ਦੇ ਇਸ ਮੌਕੇ ਤੇ ਕਿਉਂਕਿ ਸਾਨੂੰ ਜਿੱਦਾਂ ਪਤਾ ਲੱਗ ਰਿਹਾ ਕਿ ਕੁਝ ਬਾਹਰੀ ਤਾਕਤਾਂ ਜਿਹੜੀਆਂ ਉਹ ਇਸ ਸਥਾਨ ਤੇ ਆ ਕੇ ਗਲਤ ਢੰਗ ਦੇ ਨਾਲ ਕੋਈ ਗਲਤ ਹਰਕਤਾਂ ਜਿਹੜੀਆਂ ਉਹ ਕਰਨ ਦੀਆਂ ਖਬਰਾਂ ਸਾਨੂੰ ਮਿਲ ਰਹੀਆਂ। ਇਹਦੇ ਲਈ ਅਸੀਂ ਉਹਨਾਂ ਬਾਹਰੀ ਤਾਕਤਾਂ ਨੂੰ, ਉਹਨਾਂ ਨੂੰ ਅੱਜ ਗੁਰੂ ਘਰ ਤੋਂ ਖੜਿਆਂ ਹੋ ਕੇ ਇਹ ਬੇਨਤੀ ਕਰਦੇ ਆ, ਚੇਤਾਵਨੀ ਤੇ ਨਹੀਂ ਕਹਿ ਸਕਦੇ, ਇਹ ਬੇਨਤੀ ਕਰਦੇ ਆ ਕਿ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆਓ। ਇਹ ਗੁਰੂ ਘਰ ਜਿਹੜਾ ਹੈ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਇਹ ਸਾਰੀ ਕਿਰਪਾ ਜਿਹੜੀ ਹੈ ਇੱਥੋਂ ਦੇ ਪ੍ਰਧਾਨ ਸੰਤ ਸੁਰਿੰਦਰ ਦਾਸ ਜੀ ਔਰ ਸਮੁੱਚੀ ਕਮੇਟੀ ਜਿਹੜੀ ਹੈ, ਕਿਉਂਕਿ ਕਮੇਟੀ ਦੇ ਮੈਂ ਨਾਮ ਲੈਣ ਲੱਗਾਂਗਾ, ਸਮਾਂ ਲੱਗੇਗਾ, ਸਮੁੱਚੀ ਕਮੇਟੀ ਦੇ ਸਹਿਯੋਗ ਨਾਲ, ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਚਰਨ ਛੋਹ ਧਰਤੀ ਹੈ, ਇਹ ਦਿਨ ਦੁੱਗਣਾ ਰਾਤ ਚੌਗਣੀ ਤਰੱਕੀ ਕਰ ਰਿਹਾ। ਇੱਥੇ ਸੋਹਣੇ ਸੋਹਣੇ ਭਵਨ ਬਣ ਰਹੇ ਨੇ। ਸੋ ਮੇਰੀ ਬੇਨਤੀ ਹੈ ਕਿ ਕੋਈ ਬਾਹਰੀ ਤਾਕਤਾਂ ਇਦਾਂ ਦੀ ਹਰਕਤ ਨਾ ਕਰਨ, ਔਰ ਜੇ ਸਮਾਂ ਮਿਲ ਆਇਆ, ਜੇ ਕੋਈ ਨਾ ਬਾਜ ਆਇਆ, ਤਾਂ ਪੂਰਾ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਪੂਰੀ ਦੁਨੀਆ ਦੀ ਔਰ ਇਸੇ ਸਥਾਨ ਦੇ ਨਾਲ ਹੈ, ਸੰਤ ਸੁਰਿੰਦਰ ਦਾਸ ਜੀ ਦੇ ਨਾਲ ਹੈ, ਜਿਹੜੇ ਇੱਥੋਂ ਚਲਾ ਰਹੇ ਨੇ, ਸਾਰਾ ਕੰਮਕਾਜ ਚਲਾ ਰਹੇ ਨੇ, ਔਰ ਸਮੁੱਚੀ ਬਹੁਜਨ ਸਮਾਜ ਪਾਰਟੀ ਔਰ ਇਹਨਾਂ ਦੇ ਨਾਲ ਹੈ। ਔਰ ਇਸ ਕਰਕੇ ਕਿਉਂਕਿ ਇਹ ਦਿਨ ਰਾਤ ਇੱਥੇ ਸੇਵਾ ਕਰ ਰਹੇ ਨੇ, ਪੂਰੇ ਭਾਰਤ ਦੇ ਅੰਦਰ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦਾ ਜਿਹੜਾ ਉਹ ਪ੍ਰਚਾਰ ਪ੍ਰਸਾਰ ਕਰ ਰਹੇ ਆ। ਔਰ ਅੱਜ ਦੇ ਇਸ ਪਵਿੱਤਰ ਮੌਕੇ ਤੇ ਜਦੋਂ ਸੋਹਣੇ ਭਵਨਾਂ ਦਾ ਸੋਹਣਾ ਲੈਂਟਰ ਪਿਆ, ਔਰ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤ ਨੂੰ ਇਹ ਮੇਰੀ ਬੇਨਤੀ ਹੈ ਕਿ ਇਸੇ ਤਰ੍ਹਾਂ ਜਿੱਦਾਂ ਤੁਸੀਂ ਸੇਵਾ ਕਰਦੇ ਆ ਔਰ ਵੱਡੇ ਪੱਧਰ ਤੇ ਸੇਵਾ, ਕਿਉਂਕਿ ਇੱਥੇ ਸੰਗਤ ਨੇ ਹੀ ਆ ਕੇ ਠਹਿਰਨਾ ਹੁੰਦਾ ਹੈ। ਨੌ ਕਮਰੇ ਪਹਿਲਾਂ ਥੱਲੇ ਬਣੇ ਹੋਏ ਆ, ਨੌ ਕਮਰੇ ਉੱਪਰ ਬਣ ਗਏ, ਸੰਗਤ ਜਿੰਨੀ ਮਰਜ਼ੀ ਆਵੇ ਔਰ ਸੰਗਤ ਦੇ ਰਿਹਾਇਸ਼ ਦਾ ਪ੍ਰਬੰਧ ਹੈ, ਵੱਡੀ ਗਿਣਤੀ 'ਚ ਸੰਗਤ ਇੱਥੇ ਆ ਰਹੀ ਹੈ। ਸੋ ਸਾਰੀਆਂ ਸੰਗਤਾਂ ਨੂੰ ਇਸ ਪਵਿੱਤਰ ਮੌਕੇ ਤੇ ਮੈਂ ਵਧਾਈ ਦਿੰਦਾ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਭਵਨ ਜਿਹੜੇ ਆ, ਉਹਨਾਂ 'ਚ ਉਸਾਰਨ 'ਚ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਨਾਂ ਦਾ ਧੰਨਵਾਦ ਵੀ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।